ਗੱਡੀ ਗੁੱਡੀ ਚ ਮਾਰ, ਇਹ ਤਾਂ ਤਾਜੀ ਸੂਣ ਵਾਲੀ ਹੈ।
ਨਹੀਂ, ਬੈਠਣ ਨਾਲ ਵੀ ਹੋ ਜਾਂਦਾ।
ਸਹੀ ਹੈ ਬੱਕਰੀ ਵਿੱਚ ਗੱਡੀ ਚ ਸਹੀ ਬੱਕਰੀ ਹੈ
ਆ ਬੱਚੇ ਚੁੰਗੇ ਲਿਆ
ਆਹ ਪੱਠਾ ਹੈਗੀਆਂ, ਇੱਕ ਆਹ ਪੱਠਾ, ਇੱਕ ਉਹ ਖੜੀ ਚਿੱਟੀ ਪੱਠ, ਇੱਕ ਉਹਦੇ ਨਾਲ ਉਹ ਬੱਲੀ ਪੱਠ ਖੜੀ।
ਯਾਰ। ਪਹਿਲਾਂ ਇਹਦਾ ਤਾਂ ਮੁਕਾਓ,
ਇਹ ਦੇਖ ਲਓ ਜਿਹੜੀ ਫਿੱਟ ਆ ਉਹਦੇ।
ਤੂੰ ਇਹਦਾ ਮੁਕਾ ਪਹਿਲਾਂ।
ਜਿਹੜਾ
ਜੇ ਆ ਮੁੰਡੇ ਲੈ ਲੈਣ, ਜੇ ਇਹ ਲੈ ਲੈਣ, ਕੋਈ ਜਿਹੜੇ ਦੇ ਪਸੰਦ ਆਊ ਲੈ ਲੈਣ।
ਕੋਈ ਨਾ
ਦੋ ਪਾਰਟੀਆਂ ਨੇ ਇਹ।
ਹੁਣ ਕੀ?
ਸਹੀ ਜੀ ਜਮਾ ਮਾਰ ਲੱਤ ਤੇਰੇ ਨਾਲ ਦਾ ਬੰਦਾ
ਤਾਰਾ ਮਾਰ ਲਓ,
ਨਹੀਂ ਮੈਨੂੰ ਆ ਗਈ।
ਦਿਖਾ ਲੈ।
ਤੂੰ ਮਾਰ ਲੈ ਰਾਜੂ, ਦੇਖ ਲੈ।
ਮੈਂ ਤਾਂ ਮਾਰਨੀ ਆ ਯਾਰ।
ਬਾਈ ਜੀ।
ਇਹ ਇਹ ਤੁਹਾਨੂੰ ਅੱਡ ਕਰਾਉਂਗਾ।
ਇਹ ਤਿੰਨ ਪੱਠਾ, ਇੱਕ ਆ, ਇੱਕ ਉਹ ਬੱਲੀ ਪੱਠਾ।
ਇਹ ਤੂੰ ਲੈਣਾ ਵੀਰੇ ਤੇ ਇਹ ਲੈਂਦੇ ਨੇ, ਦੱਸ ਮੈਨੂੰ ਖੋਲ ਕੇ ਦੇ ਲੈ।
ਨਾ ਨਾ ਕਰੋ।
ਦੇਖ ਫਿਰ ਪਸੰਦ ਕਰ। ਕਿਹੜਾ ਬਈ ਮੁੱਲ ਵਾਲਾ ਬੰਦਾ?
ਹਾਂ ਦੱਸੋ।
ਹਾਂ, ਕੀ ਮੰਗਦਾ ਲੈਣੇ ਤੇਰਾ ਇਹਦਾ?
ਇਹਦਾ ਤੀਹ ਹਜ਼ਾਰ।
ਚਲ ਬੱਕਰੀ ਵੀ ਭਾਰੀ ਹੈ,
ਹਾਂ ਦੇਖ ਲਓ ਕੋਲੇ।
ਪਸੰਦ ਹੈ ਵੀਰੇ। ਦੰਦ ਦੁੰਦ ਦੇਖ ਲੈ ਪੱਟ ਕੇ, ਫੇਰ ਨਾ ਕਹੀਂ ਕਿਉਂ ਜੀ। ਪੰਟ- ਪੱਟ ਲੈ ਦੰਦ, ਪੰਜ ਪੰਜ ਸੱਤ ਦਿਨ ਕੱਢੂਗੀ ਬੱਕਰੀ।
ਆਹੀ ਲਓ।
ਲਿਆ ਮੈਂ ਜਰਾ ਫੜ। ਔਰ ਆ ਮੁੰਡੇ ਭਾਰੀ ਬੰਦਾ ਤੋਂ ਭੱਜਿਆ ਨਹੀਂ ਜਾਂਦਾ। ਹੁਣ ਜਦੋਂ ਬੋਲੇ ਜੋ ਭੱਜ ਕੇ ਫੜਾ ਦੂਗਾ ਬੱਕਰੀ।
ਦੰਦ ਦੇਖ
ਜਮਾ ਨਵੀਂ ਹੈ, ਜਮਾ ਨਵੀਂ ਹੈ, ਜਮਾ ਨਵੀਂ, ਦੂਏ ਸੂਏ ਸੂਣ ਵਾਲੀ।
ਲੈ।
ਕਿੱਥੇ ਮੁੰਡਾ ਆਪਣਾ? ਹੋ ਆ ਜਾ ਵੀਰੇ, ਓ ਬਾਈ ਆ ਜਾ। ਲੈ ਤਾਜੀ ਸੂਣ ਵਾਲੀ ਚੱਕ ਦੋ ਚਾਰ ਦਿਨਾਂ ਚ, ਨਵੀਂ ਜਮਾ ਨਵੀਂ ਹੈ, ਓਕੇ ਦੀ ਰਿਪੋਰਟ ਹੈ,
ਆ, ਪੱਟ ਲਾ ਬਈ ਦੰਦ ਪੱਟ ਲਾ। ਥਣ ਥਣ ਚੈੱਕ ਕਰ ਲਾ।
ਐਨ ਸਹੀ ਹੈ। ਸਸਤਾ ਦੇਖ ਲੈ, ਕੋਈ ਗੱਠ ਨਹੀਂ, ਕੋਈ ਫੱਟ ਨਹੀਂ। ਆ ਥੱਲੇ ਦੀ ਮੇਮ
ਆਨੇ ਆ ਬੱਚੇ ਥੱਲੇ ਦੀ ਗੱਡੀ ਚ ਐਂ ਕਰ।
ਆ ਇਕੱਠੀਆਂ ਆਈਆਂ ਨੇ ਨਾ। ਦੰਦ ਦੇਖ ਲੈ, ਦੰਦ ਦੇਖ, ਦੂਏ ਸੂਈ ਜਮਾ ਨਵੀਂ ਹੈ। ਮਾੜਾ ਡੰਗਰ ਨਹੀਂ ਤੁਹਾਨੂੰ ਦਵਾਵਾਂਗੇ।
ਆ ਚਾਰ ਦੰਦ ਪੱਠਾ ਰਾਜੂ, ਕਾਲੀ ਪੱਟੋ।
ਖੜ ਜਾ, ਖੜ ਜਾ, ਟਕਾਈ ਇਹਨਾਂ ਨੂੰ ਤਸੱਲੀ ਕਰ ਲੈ।
ਪੂਰੀ ਵਧੀਆ।
ਮੂੰਹ ਮੱਥੇ ਦੀ ਸੋਹਣੀ ਵੀ ਹੈ।
ਹਾਂ
ਮੈਨੂੰ ਵਾਲੀ।
ਮੁੱਲਵਾੜੀ ਦਾ ਬਾਬਾ ਤੀਹ ਹਜ਼ਾਰ ਮੰਗ ਰਿਹਾ ਹੈ, ਕਹਿੰਦਾ ਲੈਣ ਦੇਣੇ ਦੱਸੇ।
ਉਹ ਤੁਸੀਂ ਦੱਸ ਦਿਓ
ਤੂੰ ਵੀ ਮਰ ਜਾ, ਸਹੀ ਆ ਜਾ।
ਤੁਸੀਂ ਦੱਸ ਦਿਓ ਜੀ, ਕੋਈ ਗੱਲ ਨਹੀਂ, ਮੰਗਣ ਵਾਲਾ ਤਾਂ ਮੰਗਦੇ ਹੁੰਦਾ ਕਿ ਨਹੀਂ, ਕਰ ਲਾ ਗੱਲ ਕਰ ਲਾ।
ਮੈਂ ਮਰ ਜਾ ਨੂੰ ਪੁੱਛ ਕੇ ਦੱਸਦਾ, ਪੁੱਛ ਕੇ ਫੜੀ ਬਈ। ਉਰੇ ਆ ਬਈ, ਉਰੇ ਆ ਬਈ। ਕਿਹੜੀ ਪੱਠ ਆ ਬਈ?
ਪੱਠਾ ਦੇਖਣਗੇ।
ਹਾਂ, ਓਏ ਨਾ ਲੈਣ ਦੇ ਯਾਰ, ਛੱਡ ਪਰੇ,
ਉਹ ਬੱਕਰੀ ਵੀ ਵਧੀਆ।
ਰੱਖ ਲਓ ਪਹਿਲੀ ਵੀ ਕੱਢ।
ਨਾ ਲੈਣ ਦੇ, ਕੋਈ ਗੱਲ ਨਹੀਂ।
ਦੋ ਉਹ ਖੜੀਆਂ ਮਗਰੋਂ ਬਾਈ ਦੇ।
ਉਹ ਹੋ ਖੜੀਆਂ ਨੇ ਬਾਈ, ਆ ਚਿੱਟੀ ਜੀ ਬਸ।
ਲੈ ਫੜ ਬਈ, ਕਿਹੜੀਆਂ ਫੜਦਾ
ਉਰੇ ਲਿਆ।
ਲਿਆਉਣਾ ਲਿਆਉਣਾ।
ਕੂਗੀ ਚੰਗੀ ਉਹ ਦਵਾਵਾਂਗੇ, ਨਾ ਨਹੀਂ ਲੈਣੀ ਨਾ ਲਓ।
ਆ ਲਓ ਜੀ ਇੱਕ।
ਆ ਵਧੀਆ ਜਾਤ ਰੀਆ ਪੂਰਾ।
ਚਾਰ।
ਹੋਰ ਉਹ
ਦੇਖ ਬਾਈ, ਕਰ ਤਸੱਲੀ।
ਚਾਰੇ ਆ ਯਾਰ, ਚਾਰੇ ਲੈਣੇ ਆ, ਚਾਰੇ ਲੈ ਲਾ ਇਕੱਠੀਆਂ।
ਚਾਰ ਦੰਦ ਚਾਰ ਦੰਦ ਦਾ, ਚਾਰ ਦੰਦ
ਚਾਰ ਦੰਦੀ ਹੈ।
ਚੌਕੀ ਆ।
ਹਾਂ, ਕਰਾ ਲਿਆ,
ਚਾਰ ਦੰਦ
ਪਰਚੀ ਕਰਵਾ ਲਿਆ ਮੈਂ।
ਆ ਦੇਖੀ
ਕਰਾ ਲਿਆ, ਕੋਈ ਨਾ
ਹੈ ਰਾਜੂ, ਜੇ ਆ ਚਾਰੇ ਲੈਣੀਆਂ, ਚਾਰੇ ਲੈ ਸਕਦੇ ਹੋ।
ਖੀਰੀ ਹੋਊਗੀ, ਦੇਖੇ ਪਟਾਲ ਵੱਡੀ ਵੀ ਇਹਨਾਂ ਦੀ।
ਕੋਈ ਨਾ।
ਆ ਚਾਰੇ ਪੱਠਾਂ ਜਿਹੜੀਆਂ ਮਰਜ਼ੀ ਦੇਖ ਲਓ।
ਇੱਕ ਆ ਵੀ ਕੱਢ ਲਾ ਪੱਠ।
ਇਹ ਖੀਰੀ ਹੈ।
ਇਹਦਾ ਖੀਰੀਆਂ ਹੀ ਆ, ਇਹਦਾ
ਖੀਰੀਆਂ ਹੀ ਐ ਤਾਂ।
ਆਓ, ਆਹਾ ਆ ਤਾਂ ਨਹੀਂ ਮਾੜੀ।
ਖੀਰੀਆਂ। ਇਹ ਵੀ ਖੀਰੀ ਹੋ, ਇਹਨੂੰ ਦੇਖ ਲੈ, ਇਹਦਾ ਪੱਟ ਲਾ ਖੀਰੀ ਹੋ।
ਸਹੀ ਹੈ, ਸਹੀ ਹੈ।
ਚਾਰੀ ਲੈ ਲਾ।
ਆਹ ਦੀ ਖੀਰੀ ਆ, ਦੇਖ ਲਾ।
ਦੋ ਦੰਦ ਹੈ।
ਆ ਵੀ ਦੋ ਦੰਦ ਆ ਪੱਠਾ, ਚਾਰੇ ਪੌਣੇ ਚਾਰੇ ਪਾ ਲਾ।
ਦੋ ਦੰਦ ਆ ਵੀ ਖੀਰੀ ਹੋ, ਆ ਲਾ ਲਓ ਖੀਰੀ। ਆ ਚਾਰੇ ਪੱਠਾਂ ਗਈਆਂ, ਚਾਰੇ
ਆ
ਤਿੰਨੇ ਪੌਣੇ ਤਿੰਨੇ ਪਾ ਲਓ।
ਪਾਉਣੇ, ਜਿਹੜੀਆਂ ਮਰਜ਼ੀ ਪਾ ਲਓ।
ਦੋ ਪਾ। ਆਹਾ ਹਾਂ,
ਆ ਪਿਆ।
ਆ ਵੀ ਪਾ ਲਾ।
ਗਿਆਰਾਂ।
ਇਹ ਦੋ ਦੱਸ।
ਹਾਂ ਬਈ, ਦੋਵਾਂ ਦਾ ਦੱਸੋ।
ਇਹਨਾਂ ਦਾ
ਹਾਂ
ਦੱਸ ਤੂੰ ਬਾਈ।
ਦੋਹਾਂ ਦਾ ਰਾਜੂ,
ਹਾਂ,
ਇਹਨਾਂ ਦਾ ਪੈਂਤੀ ਹਜ਼ਾਰ ਰੁਪਇਆ।
ਕੋਈ ਜਾਇਜ਼ ਦੱਸ ਜੇ ਵੇਚਣੀਆਂ ਨੇ।
ਜੈ ਜੀ ਦੱਸਿਆ ਤੁਸੀਂ
ਚੱਲ ਤੁਸੀਂ ਦਾਇ ਲਾ ਦੋ ਪੱਕਾ ਹੈ
ਫੜੀ, ਮੈਂ ਉਹਨਾਂ ਨੂੰ ਪੁੱਛ ਲਾਂ ਮੜ ਜਾ।
ਆਪ ਹੀ, ਭਾਵੇਂ ਦੋ ਰੁਪਏ ਲਾਓ ਸਾਡੇ
ਆ ਰਹਿ ਕਰ ਲਾ।
ਫੜ ਮੜ ਜਾ, ਮੈਂ ਪੁੱਛ ਲਾਂ, ਪੁੱਛ ਕੇ ਦੱਸੂਗਾ।
ਕਰ ਲਾ ਛੱਡ ਦੇ
ਉਰੇ ਆ ਬਾਈ, ਇੱਧਰ ਆ, ਉਰੇ ਆ ਜਾ। ਕੋਈ ਨਾ, ਉੱਥੇ ਕਿਹੜਾ ਤੇਈ ਦੀਆਂ ਦਿੰਨੇ, ਹੁਣ ਹੋਰ ਕੀ ਕਰਾਂ?
ਨਾ। ਪੱਠਾਂ ਜਿਹੜੀਆਂ ਮਾਰ ਕੇ ਪੈਸੇ ਲਾਓ।
ਪੱਠਾਂ 'ਚ ਨਿਗਾਹ ਹੀ ਮਾਰੀ ਐ।
ਆਹ ਦੇਖ।
ਜਿਹੜੀ ਮਾਲ ਮੁੱਲ।
ਆ ਤਾਂ ਖੈਰ ਠੀਕ ਐ, ਬੱਕਰੀ ਉਹ ਬਣੀ ਪਈ ਐ, ਇਹ ਨਹੀਂ ਪਤਾ ਗੱਬਣ ਵੀ ਹੋਵੇ।
ਗੱਬੀ ਵੀ ਆ।
ਹਾਂ, ਗੱਬਣ ਵੀ ਐ ਤਾਂ ਹੈਗੀ ਐ ਗੱਬਣ, ਇਹ ਤਾਂ ਬੱਕਰੀ ਉਹ ਬਣੀ ਪਈ ਐ।
ਪੂਰੀ ਜਾਤ ਪਰ ਹੋਈ। ਆ ਵੀ ਉੱਡ ਗਈ ਹੋਈ।
ਲੈ ਚੌਵੀ ਹਜ਼ਾਰ ਦੀਆਂ ਦੇ ਯਾਰ ਮੱਖਣਾ ਬਦਰਾ।
ਨਹੀਂ ਹੋਣਾ।
ਚੱਲੀਏ ਨੀ ਫਿਰ, ਚੱਲੀਏ। ਲਾਸਟ ਲਾਸਟ ਦੱਸ ਦੇ।
ਜਮਾ ਲਾਡਾ ਅੱਛੇ ਤੇ ਬਈ। ਹਾਂ ਨਾ ਯਾਰ,
ਤੇਤੀ ਹਜ਼ਾਰ ਦੀਆਂ ਲੈ ਜਾ।
ਤੇਤੀ ਕਿੰਨਾ ਹੁੰਦਾ?
ਤੀਹ ਤੇ ਤਿੰਨ।
ਫਿਰ ਤਾਂ ਦੋਏ ਘਟੇ ਤੂੰ।
ਹੋਰ ਫਿਰ ਦੋ ਹਜ਼ਾਰ ਘੱਟ ਦੇ ਦੇ ਯਾਰ।
ਲੈ ਉਰੇ ਕਰ, ਲੈ ਉਰਾਂ ਕਰ ਬੇ। ਓ ਬਾਈ, ਲੈ ਦਿਆਂ ਪੱਠਾਂ, ਐ ਕੱਚੀਆਂ ਨਹੀਂ ਮਿਲਣੀਆਂ। ਕਰ ਦਿਆਂ ਇਮਾਨਦਾਰੀ ਦਾ ਸੌਦਾ।
ਕਰ ਦੇ।
ਲੈ ਵੀ ਵੇਚਤੀਆਂ ਅਠਾਈ ਹਜ਼ਾਰ ਦੀਆਂ, ਬਸ ਚੁੱਪ ਕਰ ਜਾ।
ਉਹਦਾ ਵਾਲਾ ਚਲੋ ਜੀ।
ਫੜ ਓਏ, ਚੱਕ, ਫੜ, ਚੱਕ।
ਉਹਨੇ ਚੱਲ ਦੇ ਦੇ।
ਦੇ ਦੇ ਯਾਰ।
ਉੱਥੇ ਬਾਹਰ ਕੇ ਲੱਖੇ ਵਾਲੇ ਚ, ਉਹ ਲੱਖੇ ਵਾਲੇ ਚ
ਲੈ ਲੈ
ਚੱਕ,
ਉਹ ਛੋਟੀਆਂ ਵੀ ਰਾਜੂ
ਚੱਕ, ਉੱਥੇ ਲੱਖੇ ਵਾਲੇ ਚ ਵੜਿਆ।
ਠੀਕ ਦੇ
ਦੋ ਛੋਟੀਆਂ ਦੇਖ ਲਾ।
ਆ, ਛੋਟੀਆਂ ਪੱਠਾ ਵੀ ਭਾਜੀ ਦੇ ਦੇ।
ਆਓ ਉਹ ਦੋ ਖੀਰੀਆਂ ਖੀਰੀਆਂ ਦੇਖ ਲੈ
ਆ ਦੋਏ ਵੀ ਕਰ ਉਹਨੇ ਦਾ
ਸੂਈ ਵੀ ਆਓ ਖੜੀ।
ਹੋਰ ਲਾ ਦੇ ਬੱਚਾ।
ਨਾ ਨਹੀਂ ਦੇ, ਦੁੱਧ ਚੋਰਿਆ ਕਰਾਂਗੇ।
ਲੈ ਹੋਰ ਨਹੀਂ ਲੈ ਲੈ।
ਹਾਂ
ਹੋਰ ਲਾ ਲਾ
ਹਾਂ, ਦਸ ਕੈ ਰੁਪਈਏ ਦੋਵਾਂ ਦੀ,
ਕਿਹੜੀ ਕਿਹੜੀ ਨੇ?
ਲੈ ਜੋ ਹੋਇਆ ਆਈ
ਇਹਦੇ ਦੋਵਾਂ ਦੀ।
ਬੰਦਾ ਕਿੰਨਾ ਆਪਣਾ ਲਿਖਾਈ ਕਰਨ ਵਾਲਾ।
ਬਸ ਦੱਸ ਦੇ ਬਾਈ, ਐ ਵੀ ਕਰੂ ਹੁੰਦਾ ਮਤਾ ਆ ਗਿਆ ਵੀਰੇ।
ਦੋਨਾਂ ਦਾ ਇਹਨਾਂ ਦਾ
ਹਾਂ,
ਆ ਤਾਂ ਲੈ ਲਈ। ਆ ਖੜੀ ਆ ਬਾਹਰ ਇਹ ਦੋ।
ਇੰਨੇ ਦੀਆਂ ਲੈ ਜਾ।
ਨਹੀਂ ਹੁੰਦੀਆਂ।
ਹੋਰ
ਜਬਰ ਤੂੰ ਲਾ ਦੇ ਰਾਜੂ, ਪੱਕਾ ਲਾ ਕੇ ਲੈ ਜਾ ਬਸ।
ਆ ਤਾਂ ਉਹਨਾਂ ਨਾਲ ਦੀ ਕੋਈ ਆ ਵੱਡੀ, ਆ ਛੋਟੀ ਆ, ਉਹ ਜਿਹਾ ਫਰਕ ਆ ਬਸ।
ਤੂੰ ਜਾਇਜ਼ ਮੁੱਲ ਕਰ ਜੇ ਦੇਣੀਆਂ ਨੇ, ਮੈਂ ਉਹਨੂੰ ਬੰਦੇ ਨੂੰ ਬੱਕਰੀਆਂ ਲੈ ਕੇ ਦੇਣੀਆਂ ਨੇ। ਹੋਰ
ਬੋਲ ਫਿਰ, ਬੋਲ ਤੂੰ ਬੋਲ।
ਤੂੰ ਦੱਸ।
ਤੂੰ ਵੀ ਦੱਸ ਦੇ, ਤੂੰ ਹੀ ਦੱਸ ਦੇ ਨਾ।
ਤੂੰ ਹੀ ਦੱਸ ਦੇ। ਆ ਲੈ ਸਾਈ ਵਾਲਾ।
ਇਹਦਾ ਸਹੀ ਉਹਦੀ ਹੈ ਬੰਦੇ ਦੀ।
ਤੂੰ ਹੀ ਦੱਸ ਦੇ ਕੋਈ ਨਾ ਸਾਈ ਤਾਂ।
ਦੱਸ ਮੁੱਲ ਕਰ।
ਮੁੱਲ ਕਰਿਆ ਮੈਂ ਤਾਂ ਸਤਾਈ ਹਜ਼ਾਰ ਦੀਆਂ ਲੈ।
ਦੱਸ। ਨਹੀਂ ਹੁੰਦੀ।
ਚੱਲ ਤੂੰ ਲਾ ਫਿਰ ਪੱਕਾ ਲਾ ਰਾਜੂ, ਕਿੰਨਾ ਮਾਰ ਲਾਉਣਾ ਬਾਈਆਂ ਨੂੰ ਮਾਰ ਯਾਰ ਪਾ।
ਤੂੰ ਲਾ ਦੇ ਯਾਰ।
ਕਰਾਂ ਕੁਛ ਬਈ, ਸਲਾਹ ਕਰਕੇ ਦੱਸੋਗੇ?
ਕਰ ਲਾ ਰਾਇ, ਕਰ ਲਾ।
ਕੰਨ 'ਚ ਦੱਸ ਦੋ।
ਕਰ ਲਓ ਰਾਇ, ਕਰ ਲਓ।
ਲੈ ਲਓ ਲੈ ਲਓ, ਪੱਠਾ ਮਾੜੀਆਂ ਨਹੀਂ।
ਕੰਨ 'ਚ ਦੱਸੋ ਮੇਰੇ।
ਕਰ ਲਾ।
ਠੀਕ ਹੈ, ਮੈਂ ਵੀ ਇੱਥੇ ਹੀ ਬੋਲਣਾ ਚਾਹੁੰਦਾ ਸੀ। ਅਠਾਰਾਂ ਹਜ਼ਾਰ ਦੀਆਂ ਹੋ ਗਈਆਂ ਜੀ।
ਨਹੀਂ ਅਠਾਰਾਂ ਉਹ ਦੇ ਦੇ ਤੂੰ।
ਉਰਾਂ ਕਰ ਹੱਥ ਪਰਾਂ, ਬੇਇੱਜ਼ਤੀਆਂ ਵੀਹ ਦੀਆਂ, ਚੁੱਪ ਕਰ ਜਾ।
ਨਹੀਂ ਯਾਰ, ਉਹ ਯਾਰ ਵੀਹ ਦਾ ਬੜਾ ਘੱਟਾ, ਉਹ ਬਾਲਾ ਤੂੰ ਇੰਨਾ
ਫੜ। ਓਏ ਨਾ, ਐਡੀਆਂ ਗੱਲ ਵੀ ਨਹੀਂ ਹੈਗੀ, ਐਡੀ ਗੱਲ ਵੀ ਨਹੀਂ ਹੈਗੀ, ਫੜ ਓਏ।
ਨਹੀਂ।
ਉਹ ਬੱਸ, ਐਡੀ ਗੱਲ ਵੀ ਨਹੀਂ ਹੈਗੀ, ਮੈਂ ਵੀ ਨਕਾਤ ਨਹੀਂ ਹੈਗਾ, ਤੇਰੇ ਵਰਗਿਆਂ ਦੇ ਚੇਲੇ ਮੁੰਨ ਕੇ ਕੁੱਟ ਕੇ ਬਣਾਏ ਹੋਏ ਆ।
ਚਾਰੇ ਫੜ ਲੀਆਂ, ਚਾਰੇ ਫੜ ਲਾ। ਥੋੜਾ ਜੀ ਕਰੇਗੀ ਲਾਲ ਜੀ ਵੀ ਯਾਰ, ਮਕਾ
ਉਹ ਦੋਨੇ ਉਹ ਫੜ ਲੈ।
ਰਹਿ ਗਈ ਯਾਰ, ਪਾ ਯਾਰ।
ਆਪਣਾ ਯਾਰ।
ਵੀਹ ਦੀਆਂ ਹੋ ਗਈਆਂ ਬਾਈ ਇਹ।
ਹਾਂ ਆ ਵੀ ਇਹ ਮਕਾ ਯਾਰ ਪਰਾਂ, ਘੱਟ ਵੱਧ ਕਰਕੇ ਇਹਨੂੰ ਵੀ ਮਕਾ ਆਪਣਾ ਯਾਰ।
ਇਹ ਕੈ ਪੈਸਿਆਂ ਦੀ ਹੈ?
ਇਹ ਜਮੀ ਲੈਣ ਲੈਣੀ ਨਹੀਂ।
ਹਾਂ ਹਾਂ।
ਇਹ ਅੱਠ ਹਜ਼ਾਰ ਰੁਪਈਆ ਬਸ ਲੈ ਜਾ, ਚੱਕੀ ਆ।
ਇਹਦਾ ਲੈ ਸੱਤ ਪੰਜ ਹਜ਼ਾਰ।
ਨਹੀਂ ਯਾਰ, ਫੇਰ ਤਾਂ ਬਾਲਾ,
ਪੰਜ ਲੈ ਕੇ ਸੈਰ ਰਾਜੂ।
ਪੰਜ ਦੀ ਹੋ ਗਈ, ਪਾ ਓਏ।
ਨਾ ਨਾ ਨਹੀਂ ਨਹੀਂ, ਮੈਂ ਕਿਹਾ ਫੇਰ ਨਹੀਂ ਹੋਣੀ ਰਾਜੂ।
ਫੇਰ ਤਾਂ ਬਾਲੀ ਮਾਰ ਪਾਈ ਜਾਂਦਾ।
ਹੈਂ, ਪੰਜ ਦੀ ਹੋ ਗਈ,
ਪੱਟ ਚੰਗੀ ਬਹੁਤ ਆ, ਚੰਗੀ ਆ।
ਚੱਲ ਕੋਈ ਨਾ, ਹੋਰ
ਪੰਜ ਦੀ।
ਨਹੀਂ ਪੰਜ ਦੀ ਕਿਹੜਾ ਦਿੰਦਾ ਗਾ, ਪੰਜ ਦਾ ਮੇਰਾ ਦਿੰਦਾ ਯਾਰ ਕੋਈ।
ਉਹ ਨਹੀਂ ਭਾਈ,
ਓ ਪੰਜ ਦੀ ਹੋ ਗਈ, ਖਿੱਚ ਲੈ, ਹੋ ਗਈ ਯਾਰ।
ਨਹੀਂ ਨਹੀਂ ਕੋਈ ਯਾਰ। ਥੋੜਾ
ਉਹ ਪੰਜ ਦਾ
ਓਏ ਹੋ ਗਈ ਪੰਜ ਦੀ, ਓਏ ਪੰਜ ਦੀ ਹੋ ਗਈ।
ਨਹੀਂ, ਰਹਿਣ ਦੇ, ਰਹਿਣ ਦੇ, ਅੱਜ ਵੇਚ ਦਾਂਗੇ।
ਉਹ ਨਹੀਂ, ਪੰਜ ਦਾ ਪਟੇ ਹੀ ਪਿਆ ਵਾ ਯਾਰ, ਯਾਰ।
ਓਏ ਹੋ ਗਈ ਪੰਜ ਦੀ ਯਾਰ।
ਉਹ ਨਹੀਂ ਰਾਜੂ ਯਾਰ ਬਾਲਾ, ਉਹ ਨਹੀਂ, ਉਹ
ਓਏ ਨਹੀਂ, ਓ ਹੋ ਗਈ।
ਉਹ ਕੌਣ ਨੂੰ ਮੈਂ ਗਰੰਟੀ ਪਿਆ ਯਾਰ।
ਨਹੀਂ, ਓਏ ਬਾਲਾ ਹੈ, ਬਾਲਾ ਮਾਰ ਪਾਉਂਦੀ ਆ,
ਹੈਂ
ਪਕੜ ਲਓ ਨਾ ਯਾਰ, ਪਕੜ ਦੇ ਬਾਈ, ਹਾਲ ਤਾਂ ਗੱਲ ਏ ਝੂਠਾ ਗੱਲ
ਮਾਰ ਪਾਉਂਦੀ ਆ, ਮਾਰ ਪਾਉਂਦੀ
ਓਏ ਰਾਜੂ ਪੰਜ ਦੀ ਨਹੀਂ ਹੋਣੀ।
ਹਾਂ ਹੈਂ,
ਮਾਰ ਪਾਉਂਦੀ ਆ।
ਚੱਲ ਸਾਡੇ ਹੱਥ ਹੀ ਲੈ, ਸਾਡੇ ਹੱਥ ਯਾਰ, ਸਾਡੇ ਭਰਾ ਬਸ ਚੱਕ ਲੈ ਜਾ ਹੁਣ ਬਸ।
ਜਾਂ ਸਾਢੇ ਪੰਜ ਦੀ ਹੋ ਗਈ,
ਨਹੀਂ ਮੈਂ ਕਿਹਾ
ਨਹੀਂ,
ਜਾਂ ਹੋ ਗਈ ਛੇ ਦੀ। ਚੱਲ ਓਏ, ਛੇ ਦੀ ਹੋ ਗਈ, ਓ ਛੇ ਦੀ ਹੋ ਗਈ,
ਚੱਲ ਲੈ ਯਾਰ, ਚੱਲ ਲੈ ਯਾਰ, ਲੈ ਜਾ ਹੋਰ।
ਪੰਜ ਹੋ ਗਈਆਂ।
ਪੰਜ ਹੋ ਗਏ ਲਫੜਾ।
ਉਹ ਫੜ ਲਾ, ਉਰੇ ਕਰ ਲੈ, ਉਰੇ ਕਰ ਲਾ,
ਉਹ ਪੱਟ ਫੜ ਕੇ ਲਿਆ।
ਹਾਂ ਓਏ, ਇੰਨੇ ਚ ਕੋਈ ਤੈਨੂੰ ਮੇਮਣਾ ਵੀ ਨਹੀਂ ਦਿੰਦਾ।
ਆ ਲਿਆ ਫੜ ਕੇ।
ਆ ਜਾ
ਇਹਦੀ ਐਮੀ ਬਾਈ ਕਿੱਥੇ ਮਿਲਦੀ ਆ ਤੁਹਾਨੂੰ?
ਓ ਮੇਰੇ ਯਾਰ, ਮੇਮਣਾ ਵੀ ਨਹੀਂ ਦਿੰਦਾ ਕੋਈ ਤੈਨੂੰ ਇੰਨੇ ਦਾ।
ਦੋ ਇੱਥੇ ਹੀ ਦੇ ਦੂ, ਦੋ ਪੈਸੇ ਇੱਥੇ ਹੀ ਦਊ ਤੁਹਾਨੂੰ, ਦੇਖ ਲਿਓ ਉੱਥੇ ਫਿਰ ਜਾ ਕੇ।
ਹਾਂ,
ਲੈ ਉਰੇ ਕਰ
ਹੋਰ ਇੱਕ ਹੋਰ ਸੀਗੀ
ਇਹ ਬੱਕਰੀ ਇੱਧਰ
ਲੈ, ਜੇ ਵੀਡੀਓ ਬਣਾਉਣੀ ਹੈ ਵੀਡੀਓ ਬਣਾ ਲਓ ਭਾਈ ਥੋੜਾ।
ਉਹ ਹੋ ਗਈ ਵੀਡੀਓ, ਚੋਦੇ ਵੀਡੀਓ ਤੇ ਹੋਈ ਜਾਂਦੀ ਆ ਵੀਡੀਓ।
ਆ, ਉਹ ਫੜ ਕੇ ਇੱਕ ਹੋਰ ਕਰ।
ਹਾਂ ਯਾਰ, ਕਹਿ ਹੋ ਗਈਆਂ, ਪੰਜ ਹੋ ਗਈਆਂ।
ਇੱਕ ਕਾਲੀ ਪੱਟੇ ਦੋ ਰਾਜੀ ਫੜ ਕੇ ਨਾਲ ਇੱਧਰ ਬਾਗੀ ਪੱਟ
ਉਹ ਲੁਕੋ ਲਈ ਤੁਸੀਂ।
ਆਓ ਜੇ ਖੜੀ
ਆ ਖੜੀ ਆ।
ਆਓ ਖੜੀ ਆ।
ਆ ਦੀ ਪੰਜੀ ਆ ਯਾਰ, ਕੋਈ ਖੜੀ ਆ।
ਆ ਲਿਆ ਫੜ, ਆ ਫੜ ਫੜ।
ਹੂੰ।
ਆਹ ਦੀ ਲੈ ਜਾ ਓਏ, ਆਹ ਦੀ ਪਾ ਲਾ ਯਾਰ।
ਰਾਜੂ ਕਾ ਬੱਕਰੀ ਪਾ ਲਾ ਯਾਰ ਰਾਜੂ।
ਓਏ ਆ ਵੀ ਸੂਦ ਵਾਲੀ ਪਾਓ ਯਾਰ, ਇਹਦਾ ਵੀ
ਜਵਾਕ ਦੀ ਰਹਿ ਗਈ ਇੱਕ ਯਾਰ, ਪਵਾ ਦੇ, ਆਹ ਦੀ ਪਵਾ ਦੇ।
ਰਾਜੂ ਪਾ ਦੇ ਮਕਾ ਆਪਣਾ ਯਾਰ ਇਹਦਾ ਵੀ।
ਇਹਦਾ ਵੀ
ਓਏ ਆ ਕਿੰਨੇ ਦੀ ਆ?
ਆ ਵੀ ਪਾ ਲਾ,
ਪਾ ਦੇ, ਉਹ ਜਵਾਕ ਦੀ ਰਹਿ ਗਈ ਵਾਲੀ ਆ।
ਨਵੀਂ ਆ ਸੂਣ ਵਾਲੀ
ਪਵਾ ਦੇ ਆਹ ਦੀ,
ਪਾ ਲਾ ਪਰਾਂ ਇਹ ਵੀ ਪਾ ਯਾਰ।
ਆ ਬਾਈ ਯਾਰ।
ਆਹ ਦੀ ਲੈ ਜਾ ਪਰਾਂ।
ਕਰ ਰੇ ਪੂਰੇ ਕਰ ਦੇ। ਹੈਂ?
ਕਰ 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 ਮੂਹਰੇ ਕਰ ਰਾਜੂ।
ਹਾਂ ਦੱਸ, ਕੈ ਪੈਸਿਆਂ ਦੀ ਹੈ?
ਹੈਂ, ਇਹ ਚੌਦਾਂ ਹਜ਼ਾਰ ਦੀ ਲੈ ਜਾ, ਗੱਭਣਾ ਨਾ।
ਹਾਂ, ਮੈਂ ਦੱਸਾਂ ਤੈਨੂੰ ਗੱਲ, ਇੱਕੋ ਹੀ ਦੱਸਾਂ, ਗੱਬਣ ਹੈਗੀ ਮੈਨੂੰ ਪਤਾ ਹੈ।
ਹਾਂ ਹਾਂ ਹਾਂ, ਨਵੀਂ ਆ ਜਮਾ।
ਜਮਾ
ਇਹ ਇਧਰੋਂ ਥੱਲਿਓਂ ਦੇਖ ਲਾਂਦੇ ਮੈਨੂੰ ਮੜੀ।
ਥੱਲੇ ਦੇਖ, ਵਧੀਆ ਥੱਲੋਂ
ਥੱਲੋਂ ਵੀ ਦੇਖ ਲਾ, ਦੇਖ ਲਾ, ਵਧੀਆ ਥਾਂ ਨੇ
ਹਾਂ, ਗੱਬਣ ਹੈਗੀ ਹੈ।
ਹਾਂ
ਆਪ ਚੈੱਕ ਕਰ ਲਾ।
ਉਹ ਦੇਖ ਲਈ, ਖਰਚਾ ਯਾਰ।
ਲੈ ਲੈ।
ਹਾਂ, ਗੱਭਣ ਹੈ।
ਗੱਬਰ ਹੈਗੀ।
ਲੈ ਵੀ ਐਂ ਕਰ, ਇਹ ਹੋ ਗਈ ਤੇਰੀ ਬਾਰਾਂ ਹਜ਼ਾਰ ਦੀ।
ਓ ਲਾ।
ਉਹ ਰਹੀ ਲਵਾਂਗੇ ਬੱਕਰੀਆਂ ਕੁੱਟ ਕੇ ਸੌਦਾ।
ਯਾਰ ਬੜਾ ਥੱਲੋਂ ਆ ਯਾਰ, ਬੜਾ ਥੱਲੋਂ ਚੱਲਦਾ ਇੰਨਾ ਥੱਲੋਂ
ਹੋਰ ਆ ਕਿੰਨੇ ਕਿਹਾ ਭਾਈ?
ਹੈ।
ਤੈਂ
ਚੌਦਾਂ
ਮੈਂ ਤੈਨੂੰ ਜਮੇ ਜਾਇਜ਼ ਕਹਿ, ਜਮਾ ਜਾਇਜ਼ ਕਹਿ।
ਜਾਈ ਕਿਆ ਚੌਦਾਂ ਹੀ ਕਿਆ ਪੂਰੇ ਕਰਦੇ ਯਾਰ।
ਸਾਢੇ ਤੇਰਾਂ ਦੀ ਲੈ ਜਾ, ਸਾਢੇ ਤੇਰਾਂ ਦੀ ਲੈ ਜਾ, ਬਸ ਲੈ ਚੱਕ।
ਪੂਰੀ ਤੇਰਾਂ ਦੀ ਓ ਹੋ ਗਈ, ਪੂਰੀ ਤੇਰਾਂ ਦੀ ਪੂਰੀ।
ਦੇ ਦੇ ਯਾਰ, ਦੇ ਦੇ, ਕੋਈ ਨਾ।
ਮਾਲ ਲਟਾਤਾ ਅੱਜ ਮੇਲੇ ਚ ਬਹਾਦਰ ਨੇ, ਮਾਲ ਲਟਾਤਾ, ਸੇਲ ਲਾਤੀ।
ਆ ਬੱਚੇ ਵਾਲੀ ਵੀ ਲੈ,
ਹੋਰ ਵੀ ਪਾਉਣੀ ਇੱਕ ਦੀ ਆ ਬੱਕਰੀ ਪਾ ਦੇ ਓਏ।
ਓਏ ਆ ਦੇ ਲੈ।
ਆ ਬੱਚੇ ਵਾਲੀ ਲੈ, ਆ ਬੱਚਾ
ਇਹ
ਆ ਬੱਚੇ ਵਾਲੀ ਆ
ਇਹਦੇ ਮਗਰ ਉਰੇ ਕਰ ਇਹਨੂੰ।
ਬੱਚਾ
ਬੱਚਾ ਬਰੋਬਰ ਦਾ ਬੱਕਰੀ ਮਗਰ
ਆ ਦੇ ਬੱਕਰਾ।
ਖੜ ਜਾ,
ਆ ਮੂੰਹ ਪੱਟੇ ਦਾ, ਮੂੰਹ
ਆ
ਆ ਵੀ
ਪੱਟ,
ਬੱਚਾ ਵੀ ਹੈਗਾ,
ਲੈ ਯਾਰ।
ਮੂੰਹ ਪੱਟੇ ਦਾ।
ਪੱਟ ਲਾ।
ਆਹ ਬੱਚਾ ਮਗਰ ਨਾਲ, ਆ ਬੱਚਾ ਇਹਦੇ ਨਾਲ
ਆ ਬੱਕਰੀ ਦਿਖਾ ਦੇ ਆ ਰਾਜੂ, ਆ ਖਾਓ ਕਾਲੀ। ਰਾਜੂ, ਆ ਵੀ ਪਾ ਲਾ, ਇਹ ਵੀ ਪਾ ਰਾਜੂ।
ਇਹਦਾ ਦੰਦ
ਆ ਪੱਠ ਵਾਲੀ ਪਾ ਲਾ।
ਓਏ ਇਹ ਪਾਲਾ।
ਚਲ ਆ ਲਿਆ, ਠੀਕ ਆ ਯਾਰ।
ਖੜ ਜਾ।
ਆ ਬੱਚਾ ਆ।
ਖੜ ਜਾ, ਖੜ ਓਏ, ਖੜ ਜਾ, ਖੜ ਜਾ।
ਆ ਦਿਖਾ ਤੇਰਾ।
ਇਹ ਗੱਭਣ ਹੈ? ਖੜ ਜਾ ਓਏ, ਖੜ ਜਾ ਯਾਰ।
ਉਹਨੂੰ ਪੁੱਛ ਆਪਣਾ ਰੱਖ।
ਇਹ ਗੱਭਣ ਹੈ? ਹੈਂ?
ਇਹਦਾ ਨਹੀਂ ਯਾਰ ਪੱਕਾ ਨਹੀਂ।
ਪੱਕਾ ਪਤਾ ਨਹੀਂ ਹੈਗਾ ਵੀਰੇ। ਇਹਦੇ ਕੈ ਰੁਪਈਏ ਨੇ?
ਆ ਬੱਚੇ ਵਾਲੀ, ਆ ਬੱਚੇ ਵਾਲੀ ਆ।
ਆ ਦੱਸ ਇਹਦਾ ਤੀਹ ਹਜ਼ਾਰ ਰੁਪਇਆ
ਇਹਦੇ ਕਿੰਨੇ ਪੈਸੇ?
ਕੋਈ ਨਹੀਂ, ਰੱਖ ਤੂੰ ਤੀਹ ਵਾਲੀ, ਸਾਨੂੰ
ਛੱਡ ਦੇ ਫਿਰ, ਛੱਡ ਦੇ ਕੋਈ ਨਾ।
ਆ ਬੱਚੇ ਵਾਲੀ ਲਿਆ ਕੇ।
ਸਾਨੂੰ ਪੰਜ ਸੱਤ ਹਜ਼ਾਰ ਵਾਲੀ ਦੇ।
ਆ ਪਾਲਾ,
ਆ ਕਾਲੀ ਬੱਚੇ ਵਾਲੀ
ਆ ਪਾ ਰਾਜੂ, ਕਾਲੀ ਬੱਕਰੀ ਆ ਵੀ ਪਾ ਲਾ, ਪਾ ਲਾ, ਪਾ ਲਾ, ਪਾ ਲਾ, ਪਾ ਲਾ।
ਆ ਪਾਲਾ ਕੋਈ ਨਾ। ਆ ਪਾਲਾ,
ਹਾਂ, ਇਹ ਦੇ ਦੇ,
ਇਹ ਵੀ ਚੂਹੇ ਕੱਪ ਜੀ ਹੈਗੀ, ਪਾ ਲਾ, ਪਾ ਲਾ,
ਇਹ ਦੇ ਦੇ।
ਪਾਲਾ।
ਆ ਇਹਨੂੰ।
ਪਾ ਆਪਣਾ।
ਇਹ ਕੈ ਪੈਸਿਆਂ ਦੀ ਹੈ?
ਇਹਦਾ ਪੰਦਰਾਂ ਹਜ਼ਾਰ ਰੁਪਇਆ ਬਸ, ਜਾਇਜ਼ ਜੀ ਬਸ।
ਇਹਦਾ ਲੈ ਤੂੰ ਅੱਠ ਹਜ਼ਾਰ ਰੁਪਈਆ।
ਚਲ ਅੱਠ ਤੇਰਾ ਜੋ ਅੱਠ ਦੀ ਲੈ ਯਾਰ ਬਾਈ ਯਾਰ।
ਆ ਬੱਚੇ ਵਾਲੀ ਦੋ ਆਓ ਪਾਲਾ ਭਾਈ, ਪਾਲਾ।
ਪੱਕਾ ਲਾ ਤੇ ਕਿਹੜੇ ਕੰਮ ਬੱਕਰੀ ਫੈਂਦਾ ਚਿੱਟੀਆਂ ਅੱਖਾਂ ਦੀ ਪੱਟ ਪੱਟ ਫੈਂਦਾ ਹੈਗੀ।
ਪਸੰਦ ਹੈ ਜੀ? ਹੋ
ਆ ਤਾਂ ਹੋ ਗਏ ਤੁਹਾਡੇ, ਆ ਦੇਖੋ ਛੇ ਨਾਗ ਹੋ ਗਏ।
ਚੱਲ ਛੱਡੋ, ਤੁਸੀਂ ਇਹਨਾਂ ਦਾ ਪਹਿਲਾਂ ਜੋੜ ਕਰਕੇ ਪੈਸੇ ਦਿਓ।
ਉਹ ਮੇਰੀ ਗੱਲ ਸੁਣ ਯਾਰ, ਤੂੰ ਆ ਬੱਚੇ ਵਾਲੀ ਬੱਕਰੀ ਦਿਖਾ ਭਾਈ ਮੈਨੂੰ।
ਪਾ ਦੇ ਭਰਾ ਨੂੰ ਬੱਚਾ ਵਾ, ਰੋਪੜ ਦਾ ਬੱਚਾ ਯਾਰ, ਬੱਕਰੀ ਨਵੀਂ
ਆ ਪਾ ਯਾਰ।
ਮਗਰ ਬੱਚਾ ਇਹਦੇ,
ਆ ਬੱਕਰਾ ਯਾਰ ਮਗਰ ਯਾਰ।
ਲੰਗੀ ਪਿਆ ਦੁਬਾਰੇ।
ਆ ਬੱਚਾ ਮਗਰ ਦੇਖ ਲਓ ਜਾਂ ਨਵੀਂ ਆ ਯਾਰ, ਇਹ ਜੀ ਥਣ ਦੇਖ ਲਾ ਤੂੰ ਵੀ ਆ
ਦੰਦਾਂ ਨੂੰ ਤਾਂ ਨਵੀਂ ਆ ਪੱਟ, ਕਿਹੜੀ ਗੱਲ ਆ ਕੋਈ ਜਾ ਯਾਰ ਕੋਈ।
ਆ ਬੱਚਾ ਥੱਲੇ।
ਪੱਟ
ਆ ਬੱਚਾ ਆ ਗਾ
ਆ
ਚੋਲ ਕੇ ਹੱਟੀ ਆ, ਬੱਚਾ ਮਗਰ ਦੇਖ ਲਓ।
ਹਾਂ ਬਈ, ਲੈਣੀ ਹੈ?
ਉਹਦੇ ਚੱਲਦੀ ਆ
ਹੈ
ਮੈਂ
ਜੇ ਨਹੀਂ
ਪਾਲਾ ਬਾਈ ਅਸੀਂ
ਤਾਂ ਸਾਈਡ ਤੇ ਆ।
ਚੱਲਦੀ ਭਾਲ ਹੀ ਆ
ਬੱਕਰੀ ਵਾਲੀ ਉਹਨੂੰ ਬੱਕਰੀ।
ਜਾਂ ਰਹਿਣ ਦੇ ਨੂੰ।
ਤੂੰ ਇਹਨਾਂ ਦੇ ਪੈਸੇ ਦੱਸ ਯਾਰ ਕਿੰਨੇ ਬਣ ਗਏ?
ਉਹ ਗੱਬੜ ਪਾਉਣੇ, ਗੱਬੜ ਪਾਲਾ ਬੱਟੀ ਬੱਕਰੀ ਪਾਉਣੀ ਹੁਣ।
ਓਏ ਖਰਚਾ ਬਾਪੂ ਹੋਰ ਨੂੰ ਵੇਚ ਦਾਂਗੇ, ਤੂੰ ਪੈਸੇ ਤਾਂ ਦੱਸ ਇਹਨਾਂ ਦੇ।
ਪੈਸੇ ਬਾਈ ਜੋੜ ਬਣਾ ਲੂਗਾ।
ਜੋੜ ਕਰ। ਅਠਾਈ ਹਜ਼ਾਰ ਦੀਆਂ ਦੋ ਹੋ ਗਈਆਂ ਆ ਤੇ ਆਹ, ਤੇ ਤੇਰਾਂ ਹਜ਼ਾਰ ਦੀ ਆ ਹੋ ਗਈ।
ਹਾਂ ਹਾਂ, ਵੀਹ ਹਜ਼ਾਰ ਦੀਆਂ ਆ ਹੋ ਗਈਆਂ। ਹਾਂ, ਵੀਹ ਹਜ਼ਾਰ ਦੀਆਂ ਆ ਹੋ ਗਈਆਂ।
ਕਿਹੜੀਆਂ?
ਆਹ ਤੇ ਆਹ।
ਇੱਕ ਮਿੰਟ ਜੋੜ ਦੇਣਾ।
ਹਾਂ, ਵੀਹ ਦੀਆਂ ਇਹ ਹੋ ਗਈਆਂ,
ਹਾਂ, ਅਠਾਈ
ਹਾਂ, ਛੇ ਦੀ ਆ ਹੋ ਗਈ।
ਛੇ ਦੀ ਇਹ ਹੋ ਗਈ, ਵੀਹ ਤੇ ਛੇ ਛੱਬੀ,
ਹਾਂ,
ਤੇ ਅਠਾਈ ਦੀ ਨਾ
ਅਠਾਈ ਦੀਆਂ ਇਹ
ਚੌਦਾਂ ਤੇਰਾਂ ਦੀ ਆ ਹੋ ਗਈ।
ਹੈ ਸਤਾਹਠ ਹਜ਼ਾਰ ਤੇ ਤੇਰਾਂ ਹਜ਼ਾਰ ਆਹ।
ਕੋਈ ਨਾ ਲਾ ਲਾ ਰਹਿਮਤ ਨਾਲ ਲਾ ਲਾ, ਹਾਂ ਤੂੰ ਲਾਊਗਾ।
ਜੋੜ ਲਾ ਲਾ।
ਖੜ ਜਾ, ਪਹਿਲਾਂ ਉਵੇਂ ਚੱਲ, ਜਿਵੇਂ ਪਹਿਲਾਂ ਲੈਤੇ ਸੀ ਉਵੇਂ ਚੱਲ ਵੀ।
ਹਾਂ, ਅਠਾਈ ਆ ਹੋ ਗਿਆ।
ਓ ਬਾਈ ਖੜ ਜਾ ਤੂੰ, ਸਾਈ ਦਾ ਪਹਿਲਾਂ ਇੱਥੇ ਦਿੰਨੇ ਆਪਾਂ,
ਹਾਂ, ਇਹ ਗੱਲ ਅਠਾਈ ਅਠਾਈ ਐਂ ਕਰਕੇ ਦੇ ਦੋ।
ਐਂ ਕਰਕੇ ਨਿਬੇੜਦੇ ਆ। ਲੈ ਫੜਾ।
ਬਸ ਅਠਾਈ ਦਿਓ ਯਾਰ, ਫਿਰ ਵੀਹ ਦਿਓ।
ਫੇਰ ਦਿੰਨੇ ਆਪਾਂ ਵੀਹ, ਫਿਰ ਦਿੰਨੇ ਆ ਛੇ, ਫਿਰ ਦਿੰਨੇ ਆ ਤੇਰਾਂ।
ਜੀ, ਫਿਰ ਤੇਰਾਂ, ਤੇਰਾਂ, ਹਾਂ।
ਉਹ ਕਾਹਨੂੰ ਭੁੱਲ ਜਾਂਗੇ ਯਾਰ?
ਉਹ ਨਹੀਂ ਤਾਂ ਦੱਸ ਦਿਆਂ ਉਰੇ ਤਾਂ ਮੈਂ
ਉਹ ਖਾਸਮਾ ਭੁੱਲ, ਇਹ ਕਿਵੇਂ ਗਿਣਾਂਗੇ ਹੁਣ?
ਆ ਗਣ ਲਾ। ਆ ਗਿਣੂਗਾ।
ਇਹ ਰਹਿਮਾ ਕਰੂਗਾ, ਰਹਿਮਾ ਕਰੂਗਾ।
ਓਏ ਇੱਧਰ ਫੜਾ ਦੇ ਗਿਣੂ।
ਪੱਟੀ ਲੱਗੀ ਹੋਈ
ਪੰਜਾਹ ਹੋ ਗਿਆ।
ਨਾ ਯਾਰੀ ਉਹ।
ਬਾਬਾ ਲਾ ਗਿਣ ਲਿਆ।
ਜਾਏਗਾ।
ਹਾਂ, ਗਣ ਗਣ ਲਾ, ਗਣ ਲਾ।
ਕਿਹੜਾ?
ਮਾਰ ਲਾ ਮੱਤ ਮਾਰ।
ਘੰਟਾ ਲਾਇਆ ਗਣ ਦਾ ਤਾਂ।
ਆ ਚਲੋ ਜਨਾ।
ਆ ਤੇਰਾਂ ਵੀ ਹੋ ਗਈ।
ਹਾਂ,
ਹਾਂ।
ਹਾਂਜੀ।
ਤੇ ਆ
ਆ ਤੇ ਆ ਵੀਹ ਦੀਆਂ ਹੋ ਗਈਆਂ ਦੋ।
ਦੋ ਆਹ।
ਅਠਾਈ ਦਾ ਕਿਹੜਾ ਜੋੜਾ ਹੋਇਆ? ਅਠਾਈ ਦਾ ਉਹ ਹੋਇਆ।
ਅਠਾਈ ਦਾ ਜੋੜਾ ਆਗਾ, ਆ ਅਠਾਈ ਦਾ ਗਾ।
ਆਹ।
ਇਹ ਪੱਠਾਂ ਵੀ ਚੰਗੀਆਂ ਨੇ।
ਹਾਂ, ਆ ਛੇ ਦੀ ਹੋ ਗਈ।
ਕੋਈ ਨਾ, ਆਪਾਂ ਸਾਰਾ ਕਰ ਲਾਂਗੇ, ਕੋਈ ਗੱਲ ਨੀ।
ਹੂੰ।
ਤੁਸੀਂ ਲਾ ਦਿਓ।
ਅੱਜ ਉਹ
ਲਗਾ ਦਿਆ ਬਸ, ਦੱਸ ਦੋ ਕਿੰਨੇ ਬਣ ਜਾਂਦੇ।
ਇਹ ਰੋਜ਼ ਬਾਕੀ ਥੋੜਾ ਹੋ ਗਿਆ।